ਮੈਂ ਇਹਦਾ ਜਵਾਬ ਦਿੰਦੀ ਹਾਂ ਜੀ। ਮੈਂ ਨਾ ਕੀ ਕੀਤਾ, ਮੈਨੂੰ ਕਿਸੇ ਸਿੰਘ ਨੇ ਇੱਥੇ ਸਾਡੇ ਗਲੀ ਵਿੱਚ ਨੇ, ਮੇਰੀ ਆਪੀ ਦੀ ਆ, ਉਹਨਾਂ ਦੇ ਮੈਂ ਗਈ। ਕੁਦਰਤੀ ਗੁਰੂ ਸਾਹਿਬ ਨੇ ਜਿਵੇਂ ਆਪਾਂ ਕਹਿੰਦੇ ਸਹੀ ਪਿਆਰੇ ਮਿਲ ਜੀ ਨਾ ਮਿਲਿਆ ਤੇਰਾ ਨਾਮ ਚੇਤਾ ਆਵੇ, ਤੇ ਉਹ ਬੇਨਤੀ ਪ੍ਰਵਾਨ ਹੋਈ ਤਾਂ ਉਹ ਸਿੰਘ ਮਿਲੇ ਬੜੇ ਪਿਆਰ ਦੇ ਨਾਲ ਤੇ ਮੈਨੂੰ ਕਹਿੰਦੇ ਭੈਣਾ ਆ ਲਓ ਤੁਹਾਡੀ ਭੇਟ ਆ। ਤੇ ਮੇਰੇ ਮਨ 'ਚ ਸੀਗਾ ਕਿ ਮੈਂ ਨਾ ਉਹ ਜਿਹੜਾ ਸਿਮਰਨਾ ਪਾਉਂਦੇ ਆ, ਦਰਅਸਲ ਨਾ ਗੁਰੂ ਸਾਹਿਬ ਨੇ ਬਖਸ਼ਿਆ ਸਾਨੂੰ ਪੰਜ ਕਕਾਰ, ਪਰ ਅਸੀਂ ਨਾ ਕੀ ਕਰਦੇ ਹਾਂ ਕਿ ਥੋੜ੍ਹਾ ਜਿਹਾ ਫੈਸ਼ਨ ਟਾਈਪ ਦੇ ਵਿੱਚ ਆ ਜਾਂਦੇ ਹਾਂ ਕਿ ਮੈਂ ਇੱਦਾਂ ਦਾ, ਬਹੁਤ ਭੈਣਾਂ ਪਾਉਂਦੀਆਂ ਨੇ ਸਿਮਰਨੇ ਹੱਥਾਂ ਦੇ ਵਿੱਚ। ਤੇ ਉਹ ਸਿੰਘ ਨੇ ਬੜੇ ਪਿਆਰ ਦੇ ਨਾਲ ਦੋਨੇ ਹੱਥਾਂ ਨਾਲ ਲਿਆ ਕੇ ਮੇਰੇ ਹੱਥਾਂ 'ਚ ਮੈਨੂੰ ਸਿਮਰਨਾ ਫੜਾਇਆ, ਤਾਂ ਮੈਂ ਸਿਰ ਮੱਥੇ ਲਾ ਕੇ ਪਿਆਰ ਦੀ ਸੌਗਾਤ ਜਾਣ ਕੇ ਉਹਨੂੰ ਆਪਣੇ ਹੱਥ 'ਚ ਪਾ ਕੇ ਆਪਣੇ ਗੁਰਮਤਿ ਸੈਂਟਰ ਚਲੀ ਜਾਂਦੀ ਰਹੀ। ਤੇ ਮੈਂ ਦੇਖਾਂ ਵੀ ਜਦੋਂ ਮੈਂ ਸੁਰਤੀ ਲਾਉਣੀ ਆ ਤਾਂ ਮੈਨੂੰ ਐਡਾ ਝਟਕਾ, ਜਿਹੜੇ ਝਟਕੇ ਦੇ ਕਰਕੇ ਗੁਰੂ ਸਾਹਿਬ ਨੇ ਮੈਨੂੰ ਕਿਹਾ ਸੀ ਕਿ ਅੰਮ੍ਰਿਤ ਦੀ ਕਿ ਪੂਰੇ ਗੁਰੂ ਦੀ ਸ਼ਰਨ 'ਚ ਜਾਓ ਜੇ ਇਹ ਤੋਂ ਅਗਲੇ ਲੈਵਲ 'ਤੇ ਪਹੁੰਚਣਾ, ਉਹ ਉੱਦਾਂ ਦੇ ਝਟਕੇ ਮੈਨੂੰ ਸੰਗਤ 'ਚ ਕਿੰਨੇ ਲੱਗਣੇ ਸ਼ੁਰੂ ਹੋ ਗਏ। ਤੇ ਇੱਕ ਭੈਣ ਜੀ ਨੇ ਕਹਿੰਦੇ ਭੈਣ ਜੀ ਤੁਸੀਂ ਅੱਗੇ ਬੈਠਿਆ ਕਰੋ, ਤੇ ਮੈਂ ਅੱਗੇ ਜਾ ਕੇ ਬੈਠਣ ਲੱਗ ਗਈ। ਫਿਰ ਮੈਂ ਪਿੱਛੇ ਮੁੜ ਕੇ ਦੇਖਿਆ ਜ਼ਰਾ ਵੀ ਮੈਨੂੰ ਕਰੰਟ ਵਾਂਗੂ ਝਟਕੇ ਲੱਗਦੇ ਆ, ਕੋਈ ਦੇਖ ਤਾਂ ਨਹੀਂ ਰਿਹਾ ਮੈਨੂੰ। ਤੇ ਉਹ ਮੈਨੂੰ ਸਮਝ ਨਾ ਆਵੇ। ਇੱਕ ਦਿਨ ਹੋਇਆ, ਦੋ ਦਿਨ ਹੋਇਆ, ਜਦੋਂ ਲਗਾਤਾਰ ਇਹੀ ਕਹਾਣੀ 4-5 ਦਿਨ ਘਟੀ ਤਾਂ ਮੈਨੂੰ ਸਮਝ ਤਾਂ ਆਵੇ ਨਾ। ਤੇ ਇੱਕ ਹੈਗੇ ਸੀ ਭੈਣ, ਗੁਰੂ ਸਾਹਿਬ ਦੀ ਬੜੀ ਕਿਰਪਾ ਉਹਨਾਂ 'ਤੇ। ਮੈਂ ਕਿਹਾ ਭੈਣੇ ਪਤਾ ਨਹੀਂ ਕੀ ਖੇਡ ਆ, ਬੜੀ ਚੰਗੀ ਸੁਰਤੀ ਦੀ ਖੇਡ ਚੱਲਦੀ ਸੀ, ਝਟਕੇ ਬੜੇ ਲੱਗਣ ਲੱਗ ਗਏ। ਤੇ ਉਹਨਾਂ ਨੇ ਕੁਦਰਤੀ ਮੈਨੂੰ ਦੇਖ ਲਿਆ ਵੀ ਇਹਨੂੰ ਬਹੁਤ ਵੱਡੇ ਝਟਕੇ ਲੱਗਦੇ ਆ। ਮੈਨੂੰ ਕਹਿੰਦੇ ਭੈਣੇ ਕਕਾਰ ਪੂਰੇ ਕਰੋ, ਕਕਾਰਾਂ ਤੋਂ ਐਕਸਟਰਾ ਕਿਹੜੀਆਂ ਚੀਜ਼ਾਂ ਦਾ ਭਾਰ ਲੱਦਿਆ ਤੁਸੀਂ ਆਪਣੇ 'ਤੇ, ਗੁਰੂ ਸਾਹਿਬ ਨੇ 5 ਕਕਾਰ ਬਖਸ਼ਿਆ ਆ, ਹੱਥ 'ਚੋਂ ਲਾਓ। ਉਹਨਾਂ ਨੇ ਪੈਂਦੇ ਹੱਥ, ਉਹਨਾਂ ਕਹਿੰਦੇ ਮੈਂ ਤੈਨੂੰ ਕਈ ਦਿਨ ਦੀ ਦੇਖੀ ਜਾਂਦੀ ਹਾਂ ਪਰ ਮੈਂ ਕਿਹਾ ਨਹੀਂ ਵੀ ਤੂੰ ਹਰਟ ਨਾ ਹੋਵੇ। ਮੈਂ ਕਿਹਾ ਭੈਣ ਜੀ ਹਰਟ ਤਾਂ ਅਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਰੱਖਿਆ ਹੋਇਆ ਮੱਤ ਸਮੇਤ, ਤੇ ਤੁਸੀਂ ਮੈਨੂੰ ਦੱਸੋ, ਮੈਨੂੰ ਝਿੜਕੋ, ਮੈਨੂੰ ਝਿੜਕ ਕੇ ਗਾਲਾਂ ਕੱਢ ਕੇ ਸਮਝਾ ਦਿੰਦੇ ਵੀ ਇੰਨੀ ਅਥੋਰਟੀ ਆ ਸੰਗਤ ਦੇ ਕੋਲ, ਕਿਉਂਕਿ ਅਸੀਂ ਸਿੱਖਣਾ ਸੰਗਤ ਦੇ ਕੋਲੋਂ। ਤੇ ਉਹਨਾਂ ਨੇ ਮੇਰੇ ਹੱਥ ਉਂਗਲ, ਸਿਰਫ ਉਂਗਲ ਰੱਖੀ ਮੇਰੇ ਹੱਥ 'ਤੇ, ਕਹਿੰਦੇ ਇਹਨੂੰ ਲਾ ਦਿਓ। ਮੈਂ ਲਾ ਦਿੱਤਾ। ਤੇ ਮੈਂ ਕਿਹਾ ਚਲੋ ਇੱਕ ਉਹਨਾਂ ਦੀ ਵੀ ਇੱਕ ਮੈਂ ਆਪਣੀ ਜਾਨ 'ਚ ਪ੍ਰੀਖਿਆ ਸੀਗੀ, ਮੈਂ ਕਿਹਾ ਚਲੋ ਅੱਜ ਲਾ ਦਿੱਤਾ, ਕੋਈ ਗੱਲ ਨਹੀਂ, ਮੈਂ ਕਿਹਾ ਕੱਲ੍ਹ ਨੂੰ ਮੈਂ ਫੇਰ ਆਉਣਾ ਅੰਮ੍ਰਿਤ ਵੇਲੇ, ਮੈਂ ਫੇਰ ਦੇਖ ਲੂੰ। ਪਰ ਅੰਮ੍ਰਿਤ ਵੇਲੇ ਇੱਦਾਂ ਦਾ ਕੁਛ ਵੀ ਨਹੀਂ ਸੀ ਹੋਇਆ, ਬੜੇ ਆਰਾਮ ਨਾਲ ਸੁਰਤੀ ਲੱਗੀ। ਦੂਜੇ ਦਿਨ ਫੇਰ ਉਹ ਤੋਂ ਬਾਅਦ ਖੇਡ ਨੋਰਮਲ ਹੋ ਗਈ। ਫਿਰ ਇੱਕ ਦਿਨ ਗੁਰੂ ਸਾਹਿਬ ਨੇ ਉਹਨਾਂ ਦੇ ਨਾਲ ਬਿਠਾਇਆ, ਉਹ ਕਹਿੰਦੇ ਅਸੀਂ ਐਕਸਟਰਾ ਚੀਜ਼ਾਂ ਜਿਹੜੀਆਂ ਪਾਉਂਦੇ ਹਾਂ ਉਹ ਨਹੀਂ ਸਾਨੂੰ ਗੁਰੂ ਸਾਹਿਬ ਨੇ ਦਿੱਤੀਆਂ, ਗੁਰੂ ਸਾਹਿਬ ਨੇ ਜਿਹੜੇ 5 ਕਕਾਰ ਬਖਸ਼ੇ ਆ ਉਹ ਪੰਜਾਂ ਕਕਾਰਾਂ ਨੂੰ ਪਹਿਨੋ, ਐਕਸਟਰਾ ਚੀਜ਼ਾਂ ਨਾ ਪਾਓ। ਜਿਵੇਂ ਕਈ 2 ਕੜੇ ਪਾ ਲੈਂਦੇ ਆਪਣੇ ਇੱਥੇ ਵੀ ਸੰਗਤ 'ਚ ਉਹਨਾਂ ਨੇ ਇਹੀ ਕਿਹਾ ਸੀ ਕਿ ਤੁਹਾਨੂੰ ਇੱਕ ਕੜਾ ਬਖਸ਼ਿਆ, ਤੁਸੀਂ ਇਹ ਪੰਜੇ ਕਕਾਰ ਪਾਉਣੇ ਆ, ਇਹ ਤੋਂ ਬਿਨਾਂ ਐਕਸਟਰਾ ਕੋਈ ਚੀਜ਼ ਨਾ ਪਾਓ।
ਤੇ ਬਸ ਮੇਰੇ ਨਾਲ ਤਾਂ ਇਹ ਆਪਣਾ ਪ੍ਰੈਕਟੀਕਲ ਹੋਇਆ ਸੀਗਾ ਜੀ ਇੱਦਾਂ ਕਿ ਮੇਰੀ ਸੁਰਤੀ ਦੀ ਖੇਡ ਵਿਗੜ ਗਈ ਸੀ ਤੇ ਉਹ ਕਿਤੇ ਨਹੀਂ ਸੀ ਪਹੁੰਚਦੀ। ਬਸ ਇੱਕ ਝਟਕਾ ਲੱਗਦਾ ਸੀ, ਇੱਕਦਮ ਅੱਖਾਂ ਖੁੱਲ੍ਹ ਜਾਂਦੀਆਂ ਸੀ, ਜਿਵੇਂ ਕਿਸੇ ਨੇ ਝੰਜੋੜਿਆ ਹੁੰਦਾ ਬੜੀ ਬੈਡਲੀ। ਇੱਦਾਂ ਕਈ ਵਾਰੀ ਹੁੰਦਾ ਰਿਹਾ ਮੇਰੇ ਨਾਲ ਤੇ ਮੈਂ ਬੜੀ ਤਕਲੀਫ 'ਚ ਸੀ ਵੀ ਕੋਈ ਗਲਤੀ ਕਰ ਰਹੀ ਹਾਂ, ਪਰ ਸਮਝ ਨਹੀਂ ਸੀ ਆ ਰਹੀ ਵੀ ਉਸ ਸਿਮਰਨੇ ਨੂੰ ਹੁਣ ਮੈਂ ਰੱਖਿਆ ਹੋਇਆ ਘਰੇ। ਤੇ ਵੀ ਇਹ ਮੇਰੇ ਨਾਲ ਹੋਇਆ ਸੀਗਾ ਜੀ। ਪਰ ਇਹੀ ਸਹੀ ਆ ਕਿ ਜੋ ਗੁਰੂ ਸਾਹਿਬ ਨੇ ਬਖਸ਼ਿਆ ਸੀ ਉਹੀ ਕਰੀਏ। ਇੱਦਾਂ ਤਾਂ ਭੈਣੇ ਇੱਕ ਕੜੇ ਫੈਸ਼ਨਾਂ ਦੇ ਵਿੱਚ ਵੀ ਬੜੇ ਟਾਈਪ ਦੇ ਆ ਗਏ, ਕਿਉਂਕਿ ਸਾਡੀਆਂ ਤਾਂ ਫਿਰ ਸਾਨੂੰ ਤਾਂ ਪਹਿਲਾਂ ਹੀ ਚੀਜ਼ਾਂ ਗੁੰਮਰਾਹ ਕਰਨ ਲਈ ਬੜੀਆਂ ਆ ਚੁੱਕੀਆਂ ਨੇ ਮਾਰਕੀਟ ਦੇ ਵਿੱਚ। ਤੇ ਆਪਾਂ ਗੁਰੂ ਸਾਹਿਬ ਨੇ ਜਿਹੜੀਆਂ ਪੁਰਾਤਨ ਸਾਨੂੰ ਬਖਸ਼ੀਆਂ ਨੇ, ਅਸੀਂ ਓਨੀਆਂ ਹੀ ਅਪਣਾਈਏ। ਤੇ ਮੇਨ ਖੇਡ ਹੈਗੀ ਭੈਣੇ, ਕੜੇ ਪਾਉਣ ਨਾਲ ਨਹੀਂ ਸਾਨੂੰ ਕੁਛ ਵੀ ਲੱਭਣਾ। ਇੱਕ ਕੜੇ ਦੇ ਨਾਲ ਹੀ ਜੇ ਤੁਸੀਂ ਸਿਮਰਨ ਤੇ ਸੁਰਤੀ ਲਾਓ ਤਾਂ ਅਸੀਂ ਪ੍ਰਵਾਨ ਹੋ ਜਾਂਗੇ ਕਿ ਸਾਡੀ ਸੱਚਖੰਡ 'ਚ ਸੀਟ ਪੱਕੀ ਹੋ ਜਾਊਗੀ। ਅਸੀਂ ਵੀਜ਼ਾ ਲੈਣਾ ਭੈਣੇ, ਲੋਕ ਬਾਹਰਲੇ ਮੁਲਕਾਂ ਦੇ ਵੀਜ਼ੇ ਮੰਗਦੇ ਆ ਨਾ, ਅਸੀਂ ਹੁਣ ਵੀਜ਼ਾ ਲੈਣਾ ਸੱਚਖੰਡ ਦਾ, ਅਸੀਂ ਸੱਚਖੰਡ ਜਾਣਾ। ਇਸ ਲਈ ਪੰਜ ਕਕਾਰ ਜਿਹੜੇ ਗੁਰੂ ਸਾਹਿਬ ਨੇ ਬਖਸ਼ੇ ਆ ਉਹ ਮਸਟ ਨੇ, ਇਹ ਤੋਂ ਬਿਨਾਂ ਹੋਰ ਤੋਂ ਮਾਫੀ ਹੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।